ਅੱਜ ਕੱਲ੍ਹ ਲੋਕਾਂ ਦੇ ਦਿਲ ਕਿਹੋ ਜਿਹੇ ਹੋਏ ਨੇ, ਦੂਜਿਆਂ ਦੇ ਦਿਲ ਤੋੜਨ ਤੋਂ ਪਹਿਲਾਂ ਜਰਾ ਵੀ ਨਹੀਂ ਸੋਚਦੇ ਕਿ ਕੱਲ੍ਹ ਨੂੰ ਤੁਸੀਂ ਵੀ ਉਸੇ ਥਾਂ ਤੇ ਹੋ ਸਕਦੇ ਹੋ। ਜੀ ਹਾਂ, ਇੱਕ ਹੋਰ ਮਾਮਲਾ ਜਿੱਥੇ ਕਿ ਲਾੜਾ ਵਿਚਾਰਾ ਆਪਣੀ ਲਾੜੀ ਨੂੰ ਗਲੀ-ਗਲੀ ਲੱਭਦਾ ਰਿਹਾ। ਬਿਲਕੁਲ ਵਿਆਹ ਵਾਲੀ ਤਰੀਕ ਤੇ ਨਾ ਲਾੜੀ ਲੱਭੀ, ਨਾ ਮੈਰਿਜ ਪੈਲੇਸ ਤੇ ਨਾ ਹੀ ਪਰਿਵਾਰਕ ਮੈਂਬਰ। Amritsar ਤੋਂ ਅੱਜ ਬਰਾਤ ਸੀ ਤੁਰੀ ਸੀ ਮੋਗਾ ਦੇ ਲਈ। ਸਾਰੀਆਂ ਤਿਆਰੀਆਂ ਮੁਕੰਮਲ ਹੋ ਚੁੱਕੀਆਂ ਸੀ। ਲਾੜਾ ਸਿਰ ਤੇ ਸਿਹਰਾ ਸਜਾ ਕੇ ਖੁਸ਼ੀ-ਖੁਸ਼ੀ ਜਦੋਂ ਬਰਾਤ ਲੈ ਕੇ ਮੈਰਿਜ ਪੈਲੇਸ ਪਹੁੰਚਦਾ ਹੈ, ਕੀ ਵੇਖਦਾ ਹੈ? ਨਾ ਲਾੜੀ ਹੈ ਤੇ ਨਾ ਹੀ ਉੱਥੇ ਕੋਈ ਮੈਰਿਜ ਪੈਲੇਸ। ਜੀ ਹਾਂ, ਜਿਹੜੀ ਥਾਂ ਤੇ ਦੱਸਿਆ ਗਿਆ ਸੀ ਕਿ ਮੈਰਿਜ ਪੈਲੇਸ ਹੈ, ਉੱਥੇ ਕੋਈ ਵੀ ਮੈਰਿਜ ਪੈਲੇਸ ਨਹੀਂ ਸੀ। ਲਾੜਾ ਰੋਂਦਾ ਹੋਇਆ ਪੂਰਾ ਦਿਨ ਗਲੀ-ਗਲੀ ਲੱਭਦਾ ਰਿਹਾ ਕਿ ਮੇਰੀ ਲਾੜੀ ਕਿੱਥੇ ਹੈ, ਆਖਰ ਕਿੱਥੇ ਰਹਿੰਦੀ ਹੈ, ਸਾਡਾ ਤਾਂ ਅੱਜ ਵਿਆਹ ਸੀ। ਪਰ ਨਾ ਉਹਨਾਂ ਦੇ ਮੋਬਾਈਲ ਮਿਲ ਰਹੇ ਨੇ, ਨਾ ਮੈਰਿਜ ਪੈਲੇਸ ਮਿਲਿਆ ਤੇ ਨਾ ਹੀ ਲਾੜੀ ਦਾ ਕੋਈ ਵੀ ਅਤਾ ਪਤਾ। ਜੀ ਹਾਂ, ਮੋਗੇ ਦੇ ਵਿੱਚ ਇੱਕ ਲਾੜੇ ਦਾ ਵਿਆਹ ਜ਼ਿੰਦਗੀ ਦੀ ਸਭ ਤੋਂ ਖੌਫਨਾਕ ਤੇ ਨਾਟਕੀ ਘਟਨਾ ਦੇ ਵਿੱਚ ਤਬਦੀਲ ਹੋ ਗਈ। ਦਰਅਸਲ ਲਾੜਾ Amritsar ਦੇ ਪਿੰਡ ਸੁਲਤਾਨਵਿੰਡੀ ਤੋਂ ਆਪਣੀ ਬਰਾਤ ਲੈ ਕੇ ਮੋਗੇ ਆਇਆ ਸੀ। ਉਸ ਨੂੰ ਨਾ ਤਾਂ ਲਾੜੀ ਮਿਲੀ, ਨਾ ਹੀ ਵਿਆਹ ਦਾ ਪੈਲੇਸ ਤੇ ਨਾ ਹੀ ਪਰਿਵਾਰਕ ਮੈਂਬਰਾਂ ਦਾ ਕੋਈ ਵੀ ਅਤਾ ਪਤਾ। ਬਾਜੇ ਗਾਜੇ ਤੇ ਖੁਸ਼ੀਆਂ ਦੇ ਨਾਲ ਆਈ ਬਰਾਤ ਨੂੰ ਉਮੀਦ ਸੀ ਕਿ ਉਹਨਾਂ ਦਾ ਸਵਾਗਤ ਹੋਵੇਗਾ, ਪਰ ਸੱਚਾਈ ਇੰਨੀ ਕੁ ਜ਼ਿਆਦਾ ਕੌੜੀ ਸੀ ਕਿ ਪੂਰੀ ਬਰਾਤ ਸ਼ਹਿਰ ਦੀ ਗਲੀਆਂ ਦੇ ਵਿੱਚ ਇੱਕ ਗਲੀ ਤੋਂ ਦੂਜੀ ਗਲੀ, ਇੱਕ ਮੁਹੱਲੇ ਤੋਂ ਦੂਜੇ ਮੁਹੱਲੇ ਘੁੰਮਦੀ ਰਹੀ। ਤੇ ਦੱਸਿਆ ਜਾ ਰਿਹਾ ਕਿ ਜਿਸ ਲਾੜੇ ਦੀ ਭਾਬੀ ਮਨਪ੍ਰੀਤ ਕੌਰ ਨੇ ਇਹ ਰਿਸ਼ਤਾ ਕਰਵਾਇਆ ਸੀ, ਉਹ ਅੱਖਾਂ ਦੇ ਵਿੱਚ ਹੰਝੂ ਲੈ ਕੇ ਬੋਲੀ ਕਿ ਇਹ ਮੇਰੇ ਮਾਮੇ ਦੀ ਕੁੜੀ ਸੀ। ਉੱਥੇ ਹੀ ਲਾੜੇ ਦੀ ਭਾਬੀ ਨੇ ਕਿਹਾ ਕਿ ਜੋ ਕੁੜੀ ਆ ਉਸ ਦਾ ਪੂਰਾ ਪਰਿਵਾਰ ਯੂਕੇ ਦੇ ਵਿੱਚ ਰਹਿੰਦਾ ਹੈ ਤੇ ਅਸੀਂ ਇਸ ਪਰਿਵਾਰ ਦੇ ਨਾਲ ਰੋਜ਼ ਫੋਨ ਤੇ ਗੱਲਬਾਤ ਕਰਦੇ ਸੀ, ਵਿਆਹ ਦੇ ਪ੍ਰਬੰਧਾਂ ਬਾਰੇ ਵੀ ਗੱਲਬਾਤ ਹੁੰਦੀ ਸੀ। ਉਹਨਾਂ ਦੱਸਿਆ ਕਿ ਪਰਿਵਾਰਕ ਮੈਂਬਰਾਂ ਨੂੰ ਫੋਨ ਕਰਕੇ ਵਿਆਹ ਦੇ ਪ੍ਰਬੰਧਾਂ ਦੇ ਬਾਰੇ ਗੱਲਬਾਤ ਜੋ ਸੀ ਚੱਲਦੀ ਰਹਿੰਦੀ ਸੀ। ਉਹਨਾਂ ਨੇ ਕਿਹਾ ਕਿ ਹੁਣ ਨਾ ਹੀ ਲਾੜੀ ਮਿਲ ਰਹੀ ਹੈ, ਨਾ ਉਸ ਦਾ ਘਰ ਤੇ ਨਾ ਉਸ ਦੇ ਮਾਪੇ। ਤੇ ਨਾਲ ਹੀ ਉਹਨਾਂ ਦੱਸਿਆ ਕਿ ਉਹ ਮੋਗਾ ਪੰਦਰਾਂ ਵੀਹ ਸਾਲ ਪਹਿਲਾਂ ਆਈ ਸੀ, ਪਰ ਹੁਣ ਮਾਹੌਲ ਬਹੁਤ ਜ਼ਿਆਦਾ ਬਦਲ ਚੁੱਕਿਆ ਹੈ, ਉਹ ਜਗ੍ਹਾਵਾਂ ਨੂੰ ਪਛਾਣ ਨਹੀਂ ਪਾ ਰਹੀ। ਬੱਸ ਸਟੈਂਡ ਦੇ ਕੋਲ ਛਠੀ ਨੰਬਰ ਗਲੀ ਕਹਿੰਦੇ ਸੀ, ਪਰ ਹੁਣ ਅਜਿਹਾ ਇੱਥੇ ਕੋਈ ਵੀ ਪਰਿਵਾਰ ਨਹੀਂ। ਉਹਨਾਂ ਕਿਹਾ ਕਿ ਜਿਸ ਫੋਨ ਤੇ, ਜਿਸ ਨੰਬਰ ਤੇ ਕੰਟੈਕਟ ਹੁੰਦਾ ਸੀ, ਉਹ ਫੋਨ ਵੀ ਬੰਦ ਆ ਰਿਹਾ। ਉੱਥੇ ਦੂਜੇ ਪਾਸੇ ਲਾੜਾ ਜੋ ਰਾਜਾ ਵਾਂਗ, ਜੋ ਸ਼ਹਿਜ਼ਾਦਿਆਂ ਵਾਂਗ ਸਜ ਕੇ ਬਰਾਤੀ ਟੋਲੀ ਦੇ ਨਾਲ ਆਇਆ ਸੀ, ਵਿਆਹ ਦੀ ਥਾਂ ਉਲਟੀ ਹਾਲਤ ਦੇ ਵਿੱਚ ਰੋਂਦਾ ਹੋਇਆ ਵਾਪਸ ਚਲਾ ਗਿਆ। ਜਿਵੇਂ ਕਿ ਹੋਰਨਾਂ ਮਾਮਲਿਆਂ ਦੇ ਵਿੱਚ ਵੀ ਹੁੰਦਾ, ਇਸ ਵਾਰ ਵੀ ਰਿਸ਼ਤਾ ਫੋਨ ਦੇ ਜ਼ਰੀਏ ਬਣਾਇਆ ਗਿਆ ਸੀ। ਯੂਕੇ ਦੇ ਵਿੱਚ ਰਹਿਣ ਵਾਲੀ ਕੁੜੀ ਤੇ ਉਸਦੇ ਪਰਿਵਾਰਕ ਮੈਂਬਰਾਂ ਨੇ ਦੁੱਲੇ ਦੇ ਲਾੜੇ ਦੇ ਪਰਿਵਾਰ ਦੇ ਨਾਲ ਹਰ ਰੋਜ਼ ਗੱਲ ਕੀਤੀ, ਵਿਆਹ ਦੀਆਂ ਤਿਆਰੀਆਂ ਹੋਈਆਂ, ਵਿਆਹ ਦੀ ਥਾਂ ਦੀ ਜਾਣਕਾਰੀ ਵੀ ਦਿੱਤੀ ਗਈ, ਪਰ ਜਦ ਲਾੜਾ ਮੋਗੇ ਆਇਆ ਤਾਂ ਪਤਾ ਚੱਲਿਆ ਕਿ ਸਭ ਕੁਝ ਝੂਠ ਹੈ।
ਲਾੜੇ ਦੇ ਪਿਤਾ ਸੁਖਜੀਤ ਸਿੰਘ ਨੇ ਕਿਹਾ ਕਿ ਸਾਡੇ ਨਾਲ ਕੁੜੀ ਦੇ ਪਰਿਵਾਰ ਵਾਲਿਆਂ ਨੇ ਧੋਖਾ ਕੀਤਾ ਹੈ। ਇਹ ਸਿਰਫ ਇੱਕ ਵਿਆਹ ਨਹੀਂ ਸੀ, ਸਾਡੀ ਇੱਜ਼ਤ, ਸਾਡੀ ਉਮੀਦ, ਸਾਡਾ ਵਿਸ਼ਵਾਸ ਸੀ, ਸਾਨੂੰ ਇਨਸਾਫ ਚਾਹੀਦਾ ਹੈ। ਉਹਨਾਂ ਕਿਹਾ ਕਿ ਜੋ ਪਤਾ ਕੁੜੀ ਦੇ ਵੱਲੋਂ ਦਿੱਤਾ ਗਿਆ ਸੀ ਉਹ ਸਭ ਝੂਠਾ ਸੀ। ਇਹ ਪੂਰੀ ਤਰ੍ਹਾਂ ਨਾਲ ਸੋਚੀ ਸਮਝੀ ਸਾਜ਼ਿਸ਼ ਲੱਗ ਰਹੀ ਹੈ। ਇਹ ਕੋਈ ਪਹਿਲਾ ਮਾਮਲਾ ਨਹੀਂ, ਕੁਝ ਮਹੀਨੇ ਪਹਿਲਾਂ ਵੀ ਤੁਹਾਨੂੰ ਦੱਸ ਦਈਏ ਕਿ jalandhar ਦੇ ਪਿੰਡ ਮੜੀਆਲਾ ਤੋਂ ਆਏ ਇੱਕ ਨੌਜਵਾਨ ਦੀਪਕ, ਜੋ ਕਿ ਦੁਬਈ ਤੋਂ ਆਇਆ ਸੀ, ਉਸ ਦੇ ਨਾਲ ਵੀ ਅਜਿਹਾ ਧੋਖਾ ਹੀ ਹੋਇਆ ਸੀ। ਕੁੜੀ ਮਨਪ੍ਰੀਤ ਕੌਰ ਸੋਸ਼ਲ ਮੀਡੀਆ ਦੇ ਜ਼ਰੀਏ ਉਸ ਦੇ ਨਾਲ ਰਿਸ਼ਤਾ ਬਣਿਆ ਸੀ, ਵਿਆਹ ਦੀ ਤਰੀਕ ਵੀ ਤੈਅ ਹੋਈ, ਪਰ ਜਦ ਬਰਾਤ ਮੋਗੇ ਪਹੁੰਚੀ ਤਾਂ ਕੁੜੀ ਨੇ ਫੋਨ ਬੰਦ ਕਰ ਦਿੱਤਾ। ਤੇ ਹੁਣ ਜੇਕਰ ਤਾਜ਼ੇ ਮਾਮਲੇ ਦੀ ਗੱਲ ਕਰੀਏ ਤਾਂ ਕੁੜੀ ਮਨਪ੍ਰੀਤ ਕੌਰ ਦੇ ਨਾਲ ਸੋਸ਼ਲ ਮੀਡੀਆ ਦੇ ਜ਼ਰੀਏ ਇਹ ਰਿਸ਼ਤਾ ਬਣਿਆ, ਵਿਆਹ ਦੀ ਤਰੀਕ ਵੀ ਤੈਅ ਹੋਈ, ਪਰ ਜਦ ਬਰਾਤ ਮੋਗੇ ਪਹੁੰਚੀ ਤਾਂ ਕੁੜੀ ਨੇ ਆਪਣਾ ਫੋਨ ਬੰਦ ਕਰ ਦਿੱਤਾ, ਪਤਾ ਗਾਇਬ ਹੋ ਗਿਆ। ਇਹ ਘਟਨਾਵਾਂ ਸਿਰਫ ਇੱਕ ਪਰਿਵਾਰ ਨੂੰ ਹੀ ਨਹੀਂ ਬਲਕਿ ਪੂਰੇ ਸਮਾਜ ਨੂੰ ਹਿਲਾ ਕੇ ਰੱਖ ਦਿੰਦੀਆਂ ਨੇ। ਮੋਗਾ ਦੇ ਵਿੱਚ ਵੱਧਦੀ ਹੋਈ ਧੋਖਾਧੜੀ ਤੇ ਗੈਂਗਵਾਰ ਦੇ ਘਟਨਾਵਾਂ ਨੇ ਹੁਣ ਨੌਜਵਾਨਾਂ ਦੇ ਭਵਿੱਖ ਤੇ ਗੰਭੀਰ ਸਵਾਲ ਖੜੇ ਕਰ ਦਿੱਤੇ ਨੇ। ਉੱਥੇ ਦੂਜੇ ਪਾਸੇ ਇਸ ਲਾੜੇ ਦੀ ਹਾਲਤ ਵੇਖੋ, ਵਿਚਾਰਾ ਕਿਸੇ ਨੂੰ ਮੂੰਹ ਵੀ ਵਿਖਾਣ ਜੋਗਾ ਨਹੀਂ ਰਿਹਾ, ਉਹ ਵਾਰ-ਵਾਰ ਆਪਣਾ ਮੂੰਹ ਲੁਕਾਉਂਦਾ ਹੋਇਆ ਨਜ਼ਰ ਆ ਰਿਹਾ। ਉੱਥੇ ਹੀ ਇਹੀ ਸਵਾਲ ਸਾਹਮਣੇ ਆਉਂਦੇ ਨੇ ਕਿ ਕਿਹੜੇ ਪਾਸੇ ਜਿਹੜੀ ਦੁਨੀਆ ਤੁਰ ਪਈ ਹੈ, ਉਸ ਨੂੰ ਕਿਸੇ ਦੀ ਫੀਲਿੰਗਸ ਦੇ ਨਾਲ ਕਿ ਕੋਈ ਹਰਟ ਹੋ ਰਿਹਾ ਕਿ ਕੋਈ ਪਰਵਾਹ ਨਹੀਂ। ਅੱਜ ਕੱਲ੍ਹ ਲੋਕਾਂ ਦੇ ਦਿਲ ਕਿਹੋ ਜਿਹੇ ਹੋਏ ਨੇ, ਦੂਜਿਆਂ ਦੇ ਦਿਲ ਤੋੜਨ ਤੋਂ ਪਹਿਲਾਂ ਜਰਾ ਵੀ ਨਹੀਂ ਸੋਚਦੇ ਕਿ ਕੱਲ੍ਹ ਨੂੰ ਤੁਸੀਂ ਵੀ ਉਸੇ ਥਾਂ ਤੇ ਹੋ ਸਕਦੇ ਹੋ। ਜੀ ਹਾਂ, ਇੱਕ ਹੋਰ ਮਾਮਲਾ ਜਿੱਥੇ ਕਿ ਲਾੜਾ ਵਿਚਾਰਾ ਆਪਣੀ ਲਾੜੀ ਨੂੰ ਗਲੀ-ਗਲੀ ਲੱਭਦਾ ਰਿਹਾ। ਬਿਲਕੁਲ ਵਿਆਹ ਵਾਲੀ ਤਰੀਕ ਤੇ ਨਾ ਲਾੜੀ ਲੱਭੀ, ਨਾ ਮੈਰਿਜ ਪੈਲੇਸ ਤੇ ਨਾ ਹੀ ਪਰਿਵਾਰਕ ਮੈਂਬਰ। Amritsar ਤੋਂ ਅੱਜ ਬਰਾਤ ਸੀ ਤੁਰੀ ਸੀ ਮੋਗਾ ਦੇ ਲਈ, ਸਾਰੀਆਂ ਤਿਆਰੀਆਂ ਮੁਕੰਮਲ ਹੋ ਚੁੱਕੀਆਂ ਸੀ। ਲਾੜਾ ਸਿਰ ਤੇ ਸਿਹਰਾ ਸਜਾ ਕੇ ਖੁਸ਼ੀ-ਖੁਸ਼ੀ ਜਦੋਂ ਬਰਾਤ ਲੈ ਕੇ ਮੈਰਿਜ ਪੈਲੇਸ ਪਹੁੰਚਦਾ, ਕੀ ਵੇਖਦਾ? ਨਾ ਲਾੜੀ ਹੈ ਤੇ ਨਾ ਹੀ ਉੱਥੇ ਕੋਈ ਮੈਰਿਜ ਪੈਲੇਸ। ਜੀ ਹਾਂ, ਜਿਹੜੀ ਥਾਂ ਤੇ ਦੱਸਿਆ ਗਿਆ ਸੀ ਕਿ ਮੈਰਿਜ ਪੈਲੇਸ ਹੈ, ਉੱਥੇ ਕੋਈ ਵੀ ਮੈਰਿਜ ਪੈਲੇਸ ਨਹੀਂ ਸੀ। ਲਾੜਾ ਰੋਂਦਾ ਹੋਇਆ ਪੂਰਾ ਦਿਨ ਗਲੀ-ਗਲੀ ਲੱਭਦਾ ਰਿਹਾ ਕਿ ਮੇਰੀ ਲਾੜੀ ਕਿੱਥੇ ਹੈ, ਆਖਰ ਕਿੱਥੇ ਰਹਿੰਦੀ ਹੈ, ਸਾਡਾ ਤਾਂ ਅੱਜ ਵਿਆਹ ਸੀ। ਪਰ ਨਾ ਉਹਨਾਂ ਦੇ ਮੋਬਾਈਲ ਮਿਲ ਰਹੇ ਨੇ, ਨਾ ਮੈਰਿਜ ਪੈਲੇਸ ਮਿਲਿਆ ਤੇ ਨਾ ਹੀ ਲਾੜੀ ਦਾ ਕੋਈ ਵੀ ਅਤਾ ਪਤਾ। ਜੀ ਹਾਂ, ਮੋਗੇ ਦੇ ਵਿੱਚ ਇੱਕ ਲਾੜੇ ਦਾ ਵਿਆਹ ਜ਼ਿੰਦਗੀ ਦੀ ਸਭ ਤੋਂ ਖੌਫਨਾਕ ਤੇ ਨਾਟਕੀ ਘਟਨਾ ਦੇ ਵਿੱਚ ਤਬਦੀਲ ਹੋ ਗਈ। ਦਰਅਸਲ ਲਾੜਾ Amritsar ਦੇ ਪਿੰਡ ਸੁਲਤਾਨਵਿੰਡੀ ਤੋਂ ਆਪਣੀ ਬਰਾਤ ਲੈ ਕੇ ਮੋਗੇ ਆਇਆ ਸੀ। ਉਸ ਨੂੰ ਨਾ ਤਾਂ ਲਾੜੀ ਮਿਲੀ, ਨਾ ਹੀ ਵਿਆਹ ਦਾ ਪੈਲੇਸ ਤੇ ਨਾ ਹੀ ਪਰਿਵਾਰਕ ਮੈਂਬਰਾਂ ਦਾ ਕੋਈ ਵੀ ਅਤਾ ਪਤਾ। ਬਾਜੇ ਗਾਜੇ ਤੇ ਖੁਸ਼ੀਆਂ ਦੇ ਨਾਲ ਆਈ ਬਰਾਤ ਨੂੰ ਉਮੀਦ ਸੀ ਕਿ ਉਹਨਾਂ ਦਾ ਸਵਾਗਤ ਹੋਵੇਗਾ, ਪਰ ਸੱਚਾਈ ਇੰਨੀ ਕੁ ਜ਼ਿਆਦਾ ਕੌੜੀ ਸੀ ਕਿ ਪੂਰੀ ਬਰਾਤ ਸ਼ਹਿਰ ਦੀ ਗਲੀਆਂ ਦੇ ਵਿੱਚ ਇੱਕ ਗਲੀ ਤੋਂ ਦੂਜੀ ਗਲੀ, ਇੱਕ ਮੁਹੱਲੇ ਤੋਂ ਦੂਜੇ ਮੁਹੱਲੇ ਘੁੰਮਦੀ ਰਹੀ। ਤੇ ਦੱਸਿਆ ਜਾ ਰਿਹਾ ਕਿ ਜਿਸ ਲਾੜੇ ਦੀ ਭਾਬੀ ਮਨਪ੍ਰੀਤ ਕੌਰ ਨੇ ਇਹ ਰਿਸ਼ਤਾ ਕਰਵਾਇਆ ਸੀ, ਉਹ ਅੱਖਾਂ ਦੇ ਵਿੱਚ ਹੰਝੂ ਲੈ ਕੇ ਬੋਲੀ ਕਿ ਇਹ ਮੇਰੇ ਮਾਮੇ ਦੀ ਕੁੜੀ ਸੀ। ਉੱਥੇ ਹੀ ਲਾੜੇ ਦੀ ਭਾਬੀ ਨੇ ਕਿਹਾ ਕਿ ਜੋ ਕੁੜੀ ਆ ਉਸ ਦਾ ਪੂਰਾ ਪਰਿਵਾਰ ਯੂਕੇ ਦੇ ਵਿੱਚ ਰਹਿੰਦਾ ਤੇ ਅਸੀਂ ਇਸ ਪਰਿਵਾਰ ਦੇ ਨਾਲ ਰੋਜ਼ ਫੋਨ ਤੇ ਗੱਲਬਾਤ ਕਰਦੇ ਸੀ, ਵਿਆਹ ਦੇ ਪ੍ਰਬੰਧਾਂ ਬਾਰੇ ਵੀ ਗੱਲਬਾਤ ਹੁੰਦੀ ਸੀ। ਉਹਨਾਂ ਦੱਸਿਆ ਕਿ ਪਰਿਵਾਰਕ ਮੈਂਬਰਾਂ ਨੂੰ ਫੋਨ ਕਰਕੇ ਵਿਆਹ ਦੇ ਪ੍ਰਬੰਧਾਂ ਦੇ ਬਾਰੇ ਗੱਲਬਾਤ ਜੋ ਸੀ ਚੱਲਦੀ ਰਹਿੰਦੀ ਸੀ। ਉਹਨਾਂ ਨੇ ਕਿਹਾ ਕਿ ਹੁਣ ਨਾ ਹੀ ਲਾੜੀ ਮਿਲ ਰਹੀ ਹੈ, ਨਾ ਉਸ ਦਾ ਘਰ ਤੇ ਨਾ ਉਸ ਦੇ ਮਾਪੇ। ਤੇ ਨਾਲ ਹੀ ਉਹਨਾਂ ਦੱਸਿਆ ਕਿ ਉਹ ਮੋਗਾ ਪੰਦਰਾਂ ਵੀਹ ਸਾਲ ਪਹਿਲਾਂ ਆਈ ਸੀ, ਪਰ ਹੁਣ ਮਾਹੌਲ ਬਹੁਤ ਜ਼ਿਆਦਾ ਬਦਲ ਚੁੱਕਿਆ ਹੈ, ਉਹ ਜਗ੍ਹਾਵਾਂ ਨੂੰ ਪਛਾਣ ਨਹੀਂ ਪਾ ਰਹੀ। ਬੱਸ ਸਟੈਂਡ ਦੇ ਕੋਲ ਛਠੀ ਨੰਬਰ ਗਲੀ ਕਹਿੰਦੇ ਸੀ, ਪਰ ਹੁਣ ਅਜਿਹਾ ਇੱਥੇ ਕੋਈ ਵੀ ਪਰਿਵਾਰ ਨਹੀਂ। ਉਹਨਾਂ ਕਿਹਾ ਕਿ ਜਿਸ ਫੋਨ ਤੇ, ਜਿਸ ਨੰਬਰ ਤੇ ਕੰਟੈਕਟ ਹੁੰਦਾ ਸੀ, ਉਹ ਫੋਨ ਵੀ ਬੰਦ ਆ ਰਿਹਾ। ਉੱਥੇ ਦੂਜੇ ਪਾਸੇ ਲਾੜਾ ਜੋ ਰਾਜਾ ਵਾਂਗ, ਜੋ ਸ਼ਹਿਜ਼ਾਦਿਆਂ ਵਾਂਗ ਸਜ ਕੇ ਬਰਾਤੀ ਟੋਲੀ ਦੇ ਨਾਲ ਆਇਆ ਸੀ, ਵਿਆਹ ਦੀ ਥਾਂ ਉਲਟੀ ਹਾਲਤ ਦੇ ਵਿੱਚ ਰੋਂਦਾ ਹੋਇਆ ਵਾਪਸ ਚਲਾ ਗਿਆ। ਜਿਵੇਂ ਕਿ ਹੋਰਨਾਂ ਮਾਮਲਿਆਂ ਦੇ ਵਿੱਚ ਵੀ ਹੁੰਦਾ, ਇਸ ਵਾਰ ਵੀ ਰਿਸ਼ਤਾ ਫੋਨ ਦੇ ਜ਼ਰੀਏ ਬਣਾਇਆ ਗਿਆ ਸੀ। ਯੂਕੇ ਦੇ ਵਿੱਚ ਰਹਿਣ ਵਾਲੀ ਕੁੜੀ ਤੇ ਉਸਦੇ ਪਰਿਵਾਰਕ ਮੈਂਬਰਾਂ ਨੇ ਦੁੱਲੇ ਦੇ ਲਾੜੇ ਦੇ ਪਰਿਵਾਰ ਦੇ ਨਾਲ ਹਰ ਰੋਜ਼ ਗੱਲ ਕੀਤੀ, ਵਿਆਹ ਦੀਆਂ ਤਿਆਰੀਆਂ ਹੋਈਆਂ, ਵਿਆਹ ਦੀ ਥਾਂ ਦੀ ਜਾਣਕਾਰੀ ਵੀ ਦਿੱਤੀ ਗਈ, ਪਰ ਜਦ ਲਾੜਾ ਮੋਗੇ ਆਇਆ ਤਾਂ ਪਤਾ ਚੱਲਿਆ ਕਿ ਸਭ ਕੁਝ ਝੂਠ ਹੈ। ਲਾੜੇ ਦੇ ਪਿਤਾ ਸੁਖਜੀਤ ਸਿੰਘ ਨੇ ਕਿਹਾ ਕਿ ਸਾਡੇ ਨਾਲ ਕੁੜੀ ਦੇ ਪਰਿਵਾਰ ਵਾਲਿਆਂ ਨੇ ਧੋਖਾ ਕੀਤਾ ਹੈ। ਇਹ ਸਿਰਫ ਇੱਕ ਵਿਆਹ ਨਹੀਂ ਸੀ, ਸਾਡੀ ਇੱਜ਼ਤ, ਸਾਡੀ ਉਮੀਦ, ਸਾਡਾ ਵਿਸ਼ਵਾਸ ਸੀ, ਸਾਨੂੰ ਇਨਸਾਫ ਚਾਹੀਦਾ ਹੈ। ਉਹਨਾਂ ਕਿਹਾ ਕਿ ਜੋ ਪਤਾ ਕੁੜੀ ਦੇ ਵੱਲੋਂ ਦਿੱਤਾ ਗਿਆ ਸੀ ਉਹ ਸਭ ਝੂਠਾ ਸੀ। ਇਹ ਪੂਰੀ ਤਰ੍ਹਾਂ ਨਾਲ ਸੋਚੀ ਸਮਝੀ ਸਾਜ਼ਿਸ਼ ਲੱਗ ਰਹੀ ਹੈ। ਇਹ ਕੋਈ ਪਹਿਲਾ ਮਾਮਲਾ ਨਹੀਂ, ਕੁਝ ਮਹੀਨੇ ਪਹਿਲਾਂ ਵੀ ਤੁਹਾਨੂੰ ਦੱਸ ਦਈਏ ਕਿ jalandhar ਦੇ ਪਿੰਡ ਮੜੀਆਲਾ ਤੋਂ ਆਏ ਇੱਕ ਨੌਜਵਾਨ ਦੀਪਕ, ਜੋ ਕਿ ਦੁਬਈ ਤੋਂ ਆਇਆ ਸੀ, ਉਸ ਦੇ ਨਾਲ ਵੀ ਅਜਿਹਾ ਧੋਖਾ ਹੀ ਹੋਇਆ ਸੀ। ਕੁੜੀ ਮਨਪ੍ਰੀਤ ਕੌਰ ਸੋਸ਼ਲ ਮੀਡੀਆ ਦੇ ਜ਼ਰੀਏ ਉਸ ਦੇ ਨਾਲ ਰਿਸ਼ਤਾ ਬਣਿਆ ਸੀ, ਵਿਆਹ ਦੀ ਤਰੀਕ ਵੀ ਤੈਅ ਹੋਈ, ਪਰ ਜਦ ਬਰਾਤ ਮੋਗੇ ਪਹੁੰਚੀ ਤਾਂ ਕੁੜੀ ਨੇ ਫੋਨ ਬੰਦ ਕਰ ਦਿੱਤਾ। ਤੇ ਹੁਣ ਜੇਕਰ ਤਾਜ਼ੇ ਮਾਮਲੇ ਦੀ ਗੱਲ ਕਰੀਏ ਤਾਂ ਕੁੜੀ ਮਨਪ੍ਰੀਤ ਕੌਰ ਦੇ ਨਾਲ ਸੋਸ਼ਲ ਮੀਡੀਆ ਦੇ ਜ਼ਰੀਏ ਇਹ ਰਿਸ਼ਤਾ ਬਣਿਆ, ਵਿਆਹ ਦੀ ਤਰੀਕ ਵੀ ਤੈਅ ਹੋਈ, ਪਰ ਜਦ ਬਰਾਤ ਮੋਗੇ ਪਹੁੰਚੀ ਤਾਂ ਕੁੜੀ ਨੇ ਆਪਣਾ ਫੋਨ ਬੰਦ ਕਰ ਦਿੱਤਾ, ਪਤਾ ਗਾਇਬ ਹੋ ਗਿਆ। ਇਹ ਘਟਨਾਵਾਂ ਸਿਰਫ ਇੱਕ ਪਰਿਵਾਰ ਨੂੰ ਹੀ ਨਹੀਂ ਬਲਕਿ ਪੂਰੇ ਸਮਾਜ ਨੂੰ ਹਿਲਾ ਕੇ ਰੱਖ ਦਿੰਦੀਆਂ ਨੇ। ਮੋਗਾ ਦੇ ਵਿੱਚ ਵੱਧਦੀ ਹੋਈ ਧੋਖਾਧੜੀ ਤੇ ਗੈਂਗਵਾਰ ਦੇ ਘਟਨਾਵਾਂ ਨੇ ਹੁਣ ਨੌਜਵਾਨਾਂ ਦੇ ਭਵਿੱਖ ਤੇ ਗੰਭੀਰ ਸਵਾਲ ਖੜੇ ਕਰ ਦਿੱਤੇ ਨੇ। ਉੱਥੇ ਦੂਜੇ ਪਾਸੇ ਇਸ ਲਾੜੇ ਦੀ ਹਾਲਤ ਵੇਖੋ, ਵਿਚਾਰਾ ਕਿਸੇ ਨੂੰ ਮੂੰਹ ਵੀ ਵਿਖਾਣ ਜੋਗਾ ਨਹੀਂ ਰਿਹਾ, ਉਹ ਵਾਰ-ਵਾਰ ਆਪਣਾ ਮੂੰਹ ਲੁਕਾਉਂਦਾ ਹੋਇਆ ਨਜ਼ਰ ਆ ਰਿਹਾ। ਉੱਥੇ ਹੀ ਇਹੀ ਸਵਾਲ ਸਾਹਮਣੇ ਆਉਂਦੇ ਨੇ ਕਿ ਕਿਹੜੇ ਪਾਸੇ ਜਿਹੜੀ ਦੁਨੀਆ ਤੁਰ ਪਈ ਹੈ, ਉਸ ਨੂੰ ਕਿਸੇ ਦੀ ਫੀਲਿੰਗਸ ਦੇ ਨਾਲ ਕਿ ਕੋਈ ਹਰਟ ਹੋ ਰਿਹਾ ਕਿ ਕੋਈ ਪਰਵਾਹ ਨਹੀਂ। ਅੱਜ ਕੱਲ੍ਹ ਲੋਕਾਂ ਦੇ ਦਿਲ ਕਿਹੋ ਜਿਹੇ ਹੋਏ ਨੇ, ਦੂਜਿਆਂ ਦੇ ਦਿਲ ਤੋੜਨ ਤੋਂ ਪਹਿਲਾਂ ਜਰਾ ਵੀ ਨਹੀਂ ਸੋਚਦੇ ਕਿ ਕੱਲ੍ਹ ਨੂੰ ਤੁਸੀਂ ਵੀ ਉਸੇ ਥਾਂ ਤੇ ਹੋ ਸਕਦੇ ਹੋ। ਜੀ ਹਾਂ, ਇੱਕ ਹੋਰ ਮਾਮਲਾ ਜਿੱਥੇ ਕਿ ਲਾੜਾ ਵਿਚਾਰਾ ਆਪਣੀ ਲਾੜੀ ਨੂੰ ਗਲੀ-ਗਲੀ ਲੱਭਦਾ ਰਿਹਾ। ਬਿਲਕੁਲ ਵਿਆਹ ਵਾਲੀ ਤਰੀਕ ਤੇ ਨਾ ਲਾੜੀ ਲੱਭੀ, ਨਾ ਮੈਰਿਜ ਪੈਲੇਸ ਤੇ ਨਾ ਹੀ ਪਰਿਵਾਰਕ ਮੈਂਬਰ। amritsar ਤੋਂ ਅੱਜ ਬਰਾਤ ਸੀ ਤੁਰੀ ਸੀ ਮੋਗਾ ਦੇ ਲਈ, ਸਾਰੀਆਂ ਤਿਆਰੀਆਂ ਮੁਕੰਮਲ ਹੋ ਚੁੱਕੀਆਂ ਸੀ। ਲਾੜਾ ਸਿਰ ਤੇ ਸਿਹਰਾ ਸਜਾ ਕੇ ਖੁਸ਼ੀ-ਖੁਸ਼ੀ ਜਦੋਂ ਬਰਾਤ ਲੈ ਕੇ ਮੈਰਿਜ ਪੈਲੇਸ ਪਹੁੰਚਦਾ, ਕੀ ਵੇਖਦਾ? ਨਾ ਲਾੜੀ ਹੈ ਤੇ ਨਾ ਹੀ ਉੱਥੇ ਕੋਈ ਮੈਰਿਜ ਪੈਲੇਸ।
ਜੀ ਹਾਂ, ਜਿਹੜੀ ਥਾਂ ਤੇ ਦੱਸਿਆ ਗਿਆ ਸੀ ਕਿ ਮੈਰਿਜ ਪੈਲੇਸ ਹੈ, ਉੱਥੇ ਕੋਈ ਵੀ ਮੈਰਿਜ ਪੈਲੇਸ ਨਹੀਂ ਸੀ। ਲਾੜਾ ਰੋਂਦਾ ਹੋਇਆ ਪੂਰਾ ਦਿਨ ਗਲੀ ਗਲੀ ਲੱਭਦਾ ਰਿਹਾ ਕਿ ਮੇਰੀ ਲਾੜੀ ਕਿੱਥੇ ਹੈ, ਆਖਰ ਕਿੱਥੇ ਰਹਿੰਦੀ ਹੈ, ਸਾਡਾ ਤਾਂ ਅੱਜ ਵਿਆਹ ਸੀ। ਪਰ ਨਾ ਉਹਨਾਂ ਦੇ ਮੋਬਾਈਲ ਮਿਲ ਰਹੇ ਨੇ, ਨਾ ਮੈਰਿਜ ਪੈਲੇਸ ਮਿਲਿਆ ਤੇ ਨਾ ਹੀ ਲਾੜੀ ਦਾ ਕੋਈ ਵੀ ਅਤਾ ਪਤਾ। ਜੀ ਹਾਂ, ਮੋਗੇ ਦੇ ਵਿੱਚ ਇੱਕ ਲਾੜੇ ਦਾ ਵਿਆਹ ਜ਼ਿੰਦਗੀ ਦੀ ਸਭ ਤੋਂ ਖੌਫਨਾਕ ਤੇ ਨਾਟਕੀ ਘਟਨਾ ਦੇ ਵਿੱਚ ਤਬਦੀਲ ਹੋ ਗਈ। ਦਰਅਸਲ ਲਾੜਾ amritsar ਦੇ ਪਿੰਡ ਸੁਲਤਾਨਵਿੰਡੀ ਤੋਂ ਆਪਣੀ ਬਰਾਤ ਲੈ ਕੇ ਮੋਗੇ ਆਇਆ ਸੀ। ਉਸ ਨੂੰ ਨਾ ਤਾਂ ਲਾੜੀ ਮਿਲੀ, ਨਾ ਹੀ ਵਿਆਹ ਦਾ ਪੈਲੇਸ ਤੇ ਨਾ ਹੀ ਪਰਿਵਾਰਕ ਮੈਂਬਰਾਂ ਦਾ ਕੋਈ ਵੀ ਅਤਾ ਪਤਾ। ਬਾਜੇ ਗਾਜੇ ਤੇ ਖੁਸ਼ੀਆਂ ਦੇ ਨਾਲ ਆਈ ਬਰਾਤ ਨੂੰ ਉਮੀਦ ਸੀ ਕਿ ਉਹਨਾਂ ਦਾ ਸਵਾਗਤ ਹੋਵੇਗਾ, ਪਰ ਸੱਚਾਈ ਇੰਨੀ ਕੁ ਜ਼ਿਆਦਾ ਕੌੜੀ ਸੀ ਕਿ ਪੂਰੀ ਬਰਾਤ ਸ਼ਹਿਰ ਦੀ ਗਲੀਆਂ ਦੇ ਵਿੱਚ ਇੱਕ ਗਲੀ ਤੋਂ ਦੂਜੀ ਗਲੀ, ਇੱਕ ਮੁਹੱਲੇ ਤੋਂ ਦੂਜੇ ਮੁਹੱਲੇ ਘੁੰਮਦੀ ਰਹੀ। ਤੇ ਦੱਸਿਆ ਜਾ ਰਿਹਾ ਕਿ ਜਿਸ ਲਾੜੇ ਦੀ ਭਾਬੀ ਮਨਪ੍ਰੀਤ ਕੌਰ ਨੇ ਇਹ ਰਿਸ਼ਤਾ ਕਰਵਾਇਆ ਸੀ, ਉਹ ਅੱਖਾਂ ਦੇ ਵਿੱਚ ਹੰਝੂ ਲੈ ਕੇ ਬੋਲੀ ਕਿ ਇਹ ਮੇਰੇ ਮਾਮੇ ਦੀ ਕੁੜੀ ਸੀ। ਉੱਥੇ ਹੀ ਲਾੜੇ ਦੀ ਭਾਬੀ ਨੇ ਕਿਹਾ ਕਿ ਜੋ ਕੁੜੀ ਆ ਉਸ ਦਾ ਪੂਰਾ ਪਰਿਵਾਰ ਯੂਕੇ ਦੇ ਵਿੱਚ ਰਹਿੰਦਾ ਤੇ ਅਸੀਂ ਇਸ ਪਰਿਵਾਰ ਦੇ ਨਾਲ ਰੋਜ਼ ਫੋਨ ਤੇ ਗੱਲਬਾਤ ਕਰਦੇ ਸੀ, ਵਿਆਹ ਦੇ ਪ੍ਰਬੰਧਾਂ ਬਾਰੇ ਵੀ ਗੱਲਬਾਤ ਹੁੰਦੀ ਸੀ। ਉਹਨਾਂ ਦੱਸਿਆ ਕਿ ਪਰਿਵਾਰਕ ਮੈਂਬਰਾਂ ਨੂੰ ਫੋਨ ਕਰਕੇ ਵਿਆਹ ਦੇ ਪ੍ਰਬੰਧਾਂ ਦੇ ਬਾਰੇ ਗੱਲਬਾਤ ਜੋ ਸੀ ਚੱਲਦੀ ਰਹਿੰਦੀ ਸੀ। ਉਹਨਾਂ ਨੇ ਕਿਹਾ ਕਿ ਹੁਣ ਨਾ ਹੀ ਲਾੜੀ ਮਿਲ ਰਹੀ ਹੈ, ਨਾ ਉਸ ਦਾ ਘਰ ਤੇ ਨਾ ਉਸ ਦੇ ਮਾਪੇ। ਤੇ ਨਾਲ ਹੀ ਉਹਨਾਂ ਦੱਸਿਆ ਕਿ ਉਹ ਮੋਗਾ ਪੰਦਰਾਂ ਵੀਹ ਸਾਲ ਪਹਿਲਾਂ ਆਈ ਸੀ, ਪਰ ਹੁਣ ਮਾਹੌਲ ਬਹੁਤ ਜ਼ਿਆਦਾ ਬਦਲ ਚੁੱਕਿਆ ਹੈ, ਉਹ ਜਗ੍ਹਾਵਾਂ ਨੂੰ ਪਛਾਣ ਨਹੀਂ ਪਾ ਰਹੀ। ਬੱਸ ਸਟੈਂਡ ਦੇ ਕੋਲ ਛਠੀ ਨੰਬਰ ਗਲੀ ਕਹਿੰਦੇ ਸੀ, ਪਰ ਹੁਣ ਅਜਿਹਾ ਇੱਥੇ ਕੋਈ ਵੀ ਪਰਿਵਾਰ ਨਹੀਂ। ਉਹਨਾਂ ਕਿਹਾ ਕਿ ਜਿਸ ਫੋਨ ਤੇ, ਜਿਸ ਨੰਬਰ ਤੇ ਕੰਟੈਕਟ ਹੁੰਦਾ ਸੀ, ਉਹ ਫੋਨ ਵੀ ਬੰਦ ਆ ਰਿਹਾ। ਉੱਥੇ ਦੂਜੇ ਪਾਸੇ ਲਾੜਾ ਜੋ ਰਾਜਾ ਵਾਂਗ, ਜੋ ਸ਼ਹਿਜ਼ਾਦਿਆਂ ਵਾਂਗ ਸਜ ਕੇ ਬਰਾਤੀ ਟੋਲੀ ਦੇ ਨਾਲ ਆਇਆ ਸੀ, ਵਿਆਹ ਦੀ ਥਾਂ ਉਲਟੀ ਹਾਲਤ ਦੇ ਵਿੱਚ ਰੋਂਦਾ ਹੋਇਆ ਵਾਪਸ ਚਲਾ ਗਿਆ। ਜਿਵੇਂ ਕਿ ਹੋਰਨਾਂ ਮਾਮਲਿਆਂ ਦੇ ਵਿੱਚ ਵੀ ਹੁੰਦਾ, ਇਸ ਵਾਰ ਵੀ ਰਿਸ਼ਤਾ ਫੋਨ ਦੇ ਜ਼ਰੀਏ ਬਣਾਇਆ ਗਿਆ ਸੀ। ਯੂਕੇ ਦੇ ਵਿੱਚ ਰਹਿਣ ਵਾਲੀ ਕੁੜੀ ਤੇ ਉਸਦੇ ਪਰਿਵਾਰਕ ਮੈਂਬਰਾਂ ਨੇ ਦੁੱਲੇ ਦੇ ਲਾੜੇ ਦੇ ਪਰਿਵਾਰ ਦੇ ਨਾਲ ਹਰ ਰੋਜ਼ ਗੱਲ ਕੀਤੀ, ਵਿਆਹ ਦੀਆਂ ਤਿਆਰੀਆਂ ਹੋਈਆਂ, ਵਿਆਹ ਦੀ ਥਾਂ ਦੀ ਜਾਣਕਾਰੀ ਵੀ ਦਿੱਤੀ ਗਈ, ਪਰ ਜਦ ਲਾੜਾ ਮੋਗੇ ਆਇਆ ਤਾਂ ਪਤਾ ਚੱਲਿਆ ਕਿ ਸਭ ਕੁਝ ਝੂਠ ਹੈ। ਲਾੜੇ ਦੇ ਪਿਤਾ ਸੁਖਜੀਤ ਸਿੰਘ ਨੇ ਕਿਹਾ ਕਿ ਸਾਡੇ ਨਾਲ ਕੁੜੀ ਦੇ ਪਰਿਵਾਰ ਵਾਲਿਆਂ ਨੇ ਧੋਖਾ ਕੀਤਾ ਹੈ। ਇਹ ਸਿਰਫ ਇੱਕ ਵਿਆਹ ਨਹੀਂ ਸੀ, ਸਾਡੀ ਇੱਜ਼ਤ, ਸਾਡੀ ਉਮੀਦ, ਸਾਡਾ ਵਿਸ਼ਵਾਸ ਸੀ, ਸਾਨੂੰ ਇਨਸਾਫ ਚਾਹੀਦਾ ਹੈ। ਉਹਨਾਂ ਕਿਹਾ ਕਿ ਜੋ ਪਤਾ ਕੁੜੀ ਦੇ ਵੱਲੋਂ ਦਿੱਤਾ ਗਿਆ ਸੀ ਉਹ ਸਭ ਝੂਠਾ ਸੀ। ਇਹ ਪੂਰੀ ਤਰ੍ਹਾਂ ਨਾਲ ਸੋਚੀ ਸਮਝੀ ਸਾਜ਼ਿਸ਼ ਲੱਗ ਰਹੀ ਹੈ। ਇਹ ਕੋਈ ਪਹਿਲਾ ਮਾਮਲਾ ਨਹੀਂ, ਕੁਝ ਮਹੀਨੇ ਪਹਿਲਾਂ ਵੀ ਤੁਹਾਨੂੰ ਦੱਸ ਦਈਏ ਕਿ jalandhar ਦੇ ਪਿੰਡ ਮੜੀਆਲਾ ਤੋਂ ਆਏ ਇੱਕ ਨੌਜਵਾਨ ਦੀਪਕ, ਜੋ ਕਿ ਦੁਬਈ ਤੋਂ ਆਇਆ ਸੀ, ਉਸ ਦੇ ਨਾਲ ਵੀ ਅਜਿਹਾ ਧੋਖਾ ਹੀ ਹੋਇਆ ਸੀ। ਕੁੜੀ ਮਨਪ੍ਰੀਤ ਕੌਰ ਸੋਸ਼ਲ ਮੀਡੀਆ ਦੇ ਜ਼ਰੀਏ ਉਸ ਦੇ ਨਾਲ ਰਿਸ਼ਤਾ ਬਣਿਆ ਸੀ।
ਵਿਆਹ ਦੀ ਤਰੀਕ ਵੀ ਤੈਅ ਹੋਈ, ਪਰ ਜਦ ਬਰਾਤ ਮੋਗੇ ਪਹੁੰਚੀ ਤਾਂ ਕੁੜੀ ਨੇ ਫੋਨ ਬੰਦ ਕਰ ਦਿੱਤਾ। ਤੇ ਹੁਣ ਜੇਕਰ ਤਾਜ਼ੇ ਮਾਮਲੇ ਦੀ ਗੱਲ ਕਰੀਏ ਤਾਂ ਕੁੜੀ ਮਨਪ੍ਰੀਤ ਕੌਰ ਦੇ ਨਾਲ ਸੋਸ਼ਲ ਮੀਡੀਆ ਦੇ ਜ਼ਰੀਏ ਇਹ ਰਿਸ਼ਤਾ ਬਣਿਆ, ਵਿਆਹ ਦੀ ਤਰੀਕ ਵੀ ਤੈਅ ਹੋਈ, ਪਰ ਜਦ ਬਰਾਤ ਮੋਗੇ ਪਹੁੰਚੀ ਤਾਂ ਕੁੜੀ ਨੇ ਆਪਣਾ ਫੋਨ ਬੰਦ ਕਰ ਦਿੱਤਾ, ਪਤਾ ਗਾਇਬ ਹੋ ਗਿਆ। ਇਹ ਘਟਨਾਵਾਂ ਸਿਰਫ ਇੱਕ ਪਰਿਵਾਰ ਨੂੰ ਹੀ ਨਹੀਂ ਬਲਕਿ ਪੂਰੇ ਸਮਾਜ ਨੂੰ ਹਿਲਾ ਕੇ ਰੱਖ ਦਿੰਦੀਆਂ ਨੇ। ਮੋਗਾ ਦੇ ਵਿੱਚ ਵੱਧਦੀ ਹੋਈ ਧੋਖਾਧੜੀ ਤੇ ਗੈਂਗਵਾਰ ਦੀ ਘਟਨਾਵਾਂ ਨੇ ਹੁਣ ਨੌਜਵਾਨਾਂ ਦੇ ਭਵਿੱਖ ਤੇ ਗੰਭੀਰ ਸਵਾਲ ਖੜੇ ਕਰ ਦਿੱਤੇ ਨੇ। ਉੱਥੇ ਦੂਜੇ ਪਾਸੇ ਇਸ ਲਾੜੇ ਦੀ ਹਾਲਤ ਵੇਖੋ, ਵਿਚਾਰਾ ਕਿਸੇ ਨੂੰ ਮੂੰਹ ਵੀ ਵਿਖਾਣ ਜੋਗਾ ਨਹੀਂ ਰਿਹਾ, ਉਹ ਵਾਰ-ਵਾਰ ਆਪਣਾ ਮੂੰਹ ਲੁਕਾਉਂਦਾ ਹੋਇਆ ਨਜ਼ਰ ਆ ਰਿਹਾ। ਉੱਥੇ ਹੀ ਇਹੀ ਸਵਾਲ ਸਾਹਮਣੇ ਆਉਂਦੇ ਨੇ ਕਿ ਕਿਹੜੇ ਪਾਸੇ ਜਿਹੜੀ ਦੁਨੀਆ ਤੁਰ ਪਈ ਹੈ, ਉਸ ਨੂੰ ਕਿਸੇ ਦੀ ਫੀਲਿੰਗਸ ਦੇ ਨਾਲ ਕਿ ਕੋਈ ਹਰਟ ਹੋ ਰਿਹਾ ਕਿ ਕੋਈ ਪਰਵਾਹ ਨਹੀਂ। ਅੱਜ ਕੱਲ੍ਹ ਲੋਕਾਂ ਦੇ ਦਿਲ ਕਿਹੋ ਜਿਹੇ ਹੋਏ ਨੇ, ਦੂਜਿਆਂ ਦੇ ਦਿਲ ਤੋੜਨ ਤੋਂ ਪਹਿਲਾਂ ਜਰਾ ਵੀ ਨਹੀਂ ਸੋਚਦੇ ਕਿ ਕੱਲ੍ਹ ਨੂੰ ਤੁਸੀਂ ਵੀ ਉਸੇ ਥਾਂ ਤੇ ਹੋ ਸਕਦੇ ਹੋ। ਜੀ ਹਾਂ, ਇੱਕ ਹੋਰ ਮਾਮਲਾ ਜਿੱਥੇ ਕਿ ਲਾੜਾ ਵਿਚਾਰਾ ਆਪਣੀ ਲਾੜੀ ਨੂੰ ਗਲੀ ਗਲੀ ਲੱਭਦਾ ਰਿਹਾ। ਬਿਲਕੁਲ ਵਿਆਹ ਵਾਲੀ ਤਰੀਕ ਤੇ ਨਾ ਲਾੜੀ ਲੱਭੀ, ਨਾ ਮੈਰਿਜ ਪੈਲੇਸ ਤੇ ਨਾ ਹੀ ਪਰਿਵਾਰਕ ਮੈਂਬਰ। Amritsar ਤੋਂ ਅੱਜ ਬਰਾਤ ਸੀ ਤੁਰੀ ਸੀ ਮੋਗਾ ਦੇ ਲਈ, ਸਾਰੀਆਂ ਤਿਆਰੀਆਂ ਮੁਕੰਮਲ ਹੋ ਚੁੱਕੀਆਂ ਸੀ। ਲਾੜਾ ਸਿਰ ਤੇ ਸਿਹਰਾ ਸਜਾ ਕੇ ਖੁਸ਼ੀ-ਖੁਸ਼ੀ ਜਦੋਂ ਬਰਾਤ ਲੈ ਕੇ ਮੈਰਿਜ ਪੈਲੇਸ ਪਹੁੰਚਦਾ, ਕੀ ਵੇਖਦਾ? ਨਾ ਲਾੜੀ ਹੈ ਤੇ ਨਾ ਹੀ ਉੱਥੇ ਕੋਈ ਮੈਰਿਜ ਪੈਲੇਸ। ਜੀ ਹਾਂ, ਜਿਹੜੀ ਥਾਂ ਤੇ ਦੱਸਿਆ ਗਿਆ ਸੀ ਕਿ ਮੈਰਿਜ ਪੈਲੇਸ ਹੈ, ਉੱਥੇ ਕੋਈ ਵੀ ਮੈਰਿਜ ਪੈਲੇਸ ਨਹੀਂ ਸੀ। ਲਾੜਾ ਰੋਂਦਾ ਹੋਇਆ ਪੂਰਾ ਦਿਨ ਗਲੀ ਗਲੀ ਲੱਭਦਾ ਰਿਹਾ ਕਿ ਮੇਰੀ ਲਾੜੀ ਕਿੱਥੇ ਹੈ, ਆਖਰ ਕਿੱਥੇ ਰਹਿੰਦੀ ਹੈ, ਸਾਡਾ ਤਾਂ ਅੱਜ ਵਿਆਹ ਸੀ। ਪਰ ਨਾ ਉਹਨਾਂ ਦੇ ਮੋਬਾਈਲ ਮਿਲ ਰਹੇ ਨੇ, ਨਾ ਮੈਰਿਜ ਪੈਲੇਸ ਮਿਲਿਆ ਤੇ ਨਾ ਹੀ ਲਾੜੀ ਦਾ ਕੋਈ ਵੀ ਅਤਾ ਪਤਾ। ਜੀ ਹਾਂ, ਮੋਗੇ ਦੇ ਵਿੱਚ ਇੱਕ ਲਾੜੇ ਦਾ ਵਿਆਹ ਜ਼ਿੰਦਗੀ ਦੀ ਸਭ ਤੋਂ ਖੌਫਨਾਕ ਤੇ ਨਾਟਕੀ ਘਟਨਾ ਦੇ ਵਿੱਚ ਤਬਦੀਲ ਹੋ ਗਈ। ਦਰਅਸਲ ਲਾੜਾ Amritsar ਦੇ ਪਿੰਡ ਸੁਲਤਾਨਵਿੰਡੀ ਤੋਂ ਆਪਣੀ ਬਰਾਤ ਲੈ ਕੇ ਮੋਗੇ ਆਇਆ ਸੀ। ਉਸ ਨੂੰ ਨਾ ਤਾਂ ਲਾੜੀ ਮਿਲੀ, ਨਾ ਹੀ ਵਿਆਹ ਦਾ ਪੈਲੇਸ ਤੇ ਨਾ ਹੀ ਪਰਿਵਾਰਕ ਮੈਂਬਰਾਂ ਦਾ ਕੋਈ ਵੀ ਅਤਾ ਪਤਾ। ਬਾਜੇ ਗਾਜੇ ਤੇ ਖੁਸ਼ੀਆਂ ਦੇ ਨਾਲ ਆਈ ਬਰਾਤ ਨੂੰ ਉਮੀਦ ਸੀ ਕਿ ਉਹਨਾਂ ਦਾ ਸਵਾਗਤ ਹੋਵੇਗਾ, ਪਰ ਸੱਚਾਈ ਇੰਨੀ ਕੁ ਜ਼ਿਆਦਾ ਕੌੜੀ ਸੀ ਕਿ ਪੂਰੀ ਬਰਾਤ ਸ਼ਹਿਰ ਦੀ ਗਲੀਆਂ ਦੇ ਵਿੱਚ ਇੱਕ ਗਲੀ ਤੋਂ ਦੂਜੀ ਗਲੀ, ਇੱਕ ਮੁਹੱਲੇ ਤੋਂ ਦੂਜੇ ਮੁਹੱਲੇ ਘੁੰਮਦੀ ਰਹੀ। ਤੇ ਦੱਸਿਆ ਜਾ ਰਿਹਾ ਕਿ ਜਿਸ ਲਾੜੇ ਦੀ ਭਾਬੀ ਮਨਪ੍ਰੀਤ ਕੌਰ ਨੇ ਇਹ ਰਿਸ਼ਤਾ ਕਰਵਾਇਆ ਸੀ, ਉਹ ਅੱਖਾਂ ਦੇ ਵਿੱਚ ਹੰਝੂ ਲੈ ਕੇ ਬੋਲੀ ਕਿ ਇਹ ਮੇਰੇ ਮਾਮੇ ਦੀ ਕੁੜੀ ਸੀ। ਉੱਥੇ ਹੀ ਲਾੜੇ ਦੀ ਭਾਬੀ ਨੇ ਕਿਹਾ ਕਿ ਜੋ ਕੁੜੀ ਆ ਉਸ ਦਾ ਪੂਰਾ ਪਰਿਵਾਰ ਯੂਕੇ ਦੇ ਵਿੱਚ ਰਹਿੰਦਾ ਤੇ ਅਸੀਂ ਇਸ ਪਰਿਵਾਰ ਦੇ ਨਾਲ ਰੋਜ਼ ਫੋਨ ਤੇ ਗੱਲਬਾਤ ਕਰਦੇ ਸੀ, ਵਿਆਹ ਦੇ ਪ੍ਰਬੰਧਾਂ ਬਾਰੇ ਵੀ ਗੱਲਬਾਤ ਹੁੰਦੀ ਸੀ। ਉਹਨਾਂ ਦੱਸਿਆ ਕਿ ਪਰਿਵਾਰਕ ਮੈਂਬਰਾਂ ਨੂੰ ਫੋਨ ਕਰਕੇ ਵਿਆਹ ਦੇ ਪ੍ਰਬੰਧਾਂ ਦੇ ਬਾਰੇ ਗੱਲਬਾਤ ਜੋ ਸੀ ਚੱਲਦੀ ਰਹਿੰਦੀ ਸੀ। ਉਹਨਾਂ ਨੇ ਕਿਹਾ ਕਿ ਹੁਣ ਨਾ ਹੀ ਲਾੜੀ ਮਿਲ ਰਹੀ ਹੈ, ਨਾ ਉਸ ਦਾ ਘਰ ਤੇ ਨਾ ਉਸ ਦੇ ਮਾਪੇ। ਤੇ ਨਾਲ ਹੀ ਉਹਨਾਂ ਦੱਸਿਆ ਕਿ ਉਹ ਮੋਗਾ ਪੰਦਰਾਂ ਵੀਹ ਸਾਲ ਪਹਿਲਾਂ ਆਈ ਸੀ, ਪਰ ਹੁਣ ਮਾਹੌਲ ਬਹੁਤ ਜ਼ਿਆਦਾ ਬਦਲ ਚੁੱਕਿਆ ਹੈ, ਉਹ ਜਗ੍ਹਾਵਾਂ ਨੂੰ ਪਛਾਣ ਨਹੀਂ ਪਾ ਰਹੀ। ਬੱਸ ਸਟੈਂਡ ਦੇ ਕੋਲ ਛਠੀ ਨੰਬਰ ਗਲੀ ਕਹਿੰਦੇ ਸੀ, ਪਰ ਹੁਣ ਅਜਿਹਾ ਇੱਥੇ ਕੋਈ ਵੀ ਪਰਿਵਾਰ ਨਹੀਂ। ਉਹਨਾਂ ਕਿਹਾ ਕਿ ਜਿਸ ਫੋਨ ਤੇ ਜਿਸ ਨੰਬਰ ਤੇ ਕੰਟੈਕਟ ਹੁੰਦਾ ਸੀ, ਉਹ ਫੋਨ ਵੀ ਬੰਦ ਆ ਰਿਹਾ। ਉੱਥੇ ਦੂਜੇ ਪਾਸੇ ਲਾੜਾ ਜੋ ਰਾਜਾ ਵਾਂਗ, ਜੋ ਸ਼ਹਿਜ਼ਾਦਿਆਂ ਵਾਂਗ ਸਜ ਕੇ ਬਰਾਤੀ ਟੋਲੀ ਦੇ ਨਾਲ ਆਇਆ ਸੀ, ਵਿਆਹ ਦੀ ਥਾਂ ਉਲਟੀ ਹਾਲਤ ਦੇ ਵਿੱਚ ਰੋਂਦਾ ਹੋਇਆ ਵਾਪਸ ਚਲਾ ਗਿਆ। ਜਿਵੇਂ ਕਿ ਹੋਰਨਾਂ ਮਾਮਲਿਆਂ ਦੇ ਵਿੱਚ ਵੀ ਹੁੰਦਾ ਹੈ, ਇਸ ਵਾਰ ਵੀ ਰਿਸ਼ਤਾ ਫੋਨ ਦੇ ਜ਼ਰੀਏ ਬਣਾਇਆ ਗਿਆ ਸੀ। ਯੂਕੇ ਦੇ ਵਿੱਚ ਰਹਿਣ ਵਾਲੀ ਕੁੜੀ ਤੇ ਉਸਦੇ ਪਰਿਵਾਰਕ ਮੈਂਬਰਾਂ ਨੇ ਦੁੱਲੇ ਦੇ ਲਾੜੇ ਦੇ ਪਰਿਵਾਰ ਦੇ ਨਾਲ ਹਰ ਰੋਜ਼ ਗੱਲ ਕੀਤੀ, ਵਿਆਹ ਦੀਆਂ ਤਿਆਰੀਆਂ ਹੋਈਆਂ, ਵਿਆਹ ਦੀ ਥਾਂ ਦੀ ਜਾਣਕਾਰੀ ਵੀ ਦਿੱਤੀ ਗਈ, ਪਰ ਜਦ ਲਾੜਾ ਮੋਗੇ ਆਇਆ ਤਾਂ ਪਤਾ ਚੱਲਿਆ ਕਿ ਸਭ ਕੁਝ ਝੂਠ ਹੈ। ਲਾੜੇ ਦੇ ਪਿਤਾ ਸੁਖਜੀਤ ਸਿੰਘ ਨੇ ਕਿਹਾ ਕਿ ਸਾਡੇ ਨਾਲ ਕੁੜੀ ਦੇ ਪਰਿਵਾਰ ਵਾਲਿਆਂ ਨੇ ਧੋਖਾ ਕੀਤਾ ਹੈ। ਇਹ ਸਿਰਫ ਇੱਕ ਵਿਆਹ ਨਹੀਂ ਸੀ, ਸਾਡੀ ਇੱਜ਼ਤ, ਸਾਡੀ ਉਮੀਦ, ਸਾਡਾ ਵਿਸ਼ਵਾਸ ਸੀ, ਸਾਨੂੰ ਇਨਸਾਫ ਚਾਹੀਦਾ ਹੈ। ਉਹਨਾਂ ਕਿਹਾ ਕਿ ਜੋ ਪਤਾ ਕੁੜੀ ਦੇ ਵੱਲੋਂ ਦਿੱਤਾ ਗਿਆ ਸੀ ਉਹ ਸਭ ਝੂਠਾ ਸੀ। ਇਹ ਪੂਰੀ ਤਰ੍ਹਾਂ ਨਾਲ ਸੋਚੀ ਸਮਝੀ ਸਾਜ਼ਿਸ਼ ਲੱਗ ਰਹੀ ਹੈ। ਇਹ ਕੋਈ ਪਹਿਲਾ ਮਾਮਲਾ ਨਹੀਂ, ਕੁਝ ਮਹੀਨੇ ਪਹਿਲਾਂ ਵੀ ਤੁਹਾਨੂੰ ਦੱਸ ਦਈਏ ਕਿ jalandhar ਦੇ ਪਿੰਡ ਮੜਿਆਲਾ ਤੋਂ ਆਏ ਇੱਕ ਨੌਜਵਾਨ ਦੀਪਕ, ਜੋ ਕਿ ਦੁਬਈ ਤੋਂ ਆਇਆ ਸੀ, ਉਸ ਦੇ ਨਾਲ ਵੀ ਅਜਿਹਾ ਧੋਖਾ ਹੀ ਹੋਇਆ ਸੀ। ਕੁੜੀ ਮਨਪ੍ਰੀਤ ਕੌਰ ਸੋਸ਼ਲ ਮੀਡੀਆ ਦੇ ਜ਼ਰੀਏ ਉਸ ਦੇ ਨਾਲ ਰਿਸ਼ਤਾ ਬਣਿਆ ਸੀ, ਵਿਆਹ ਦੀ ਤਰੀਕ ਵੀ ਤੈਅ ਹੋਈ, ਪਰ ਜਦ ਬਰਾਤ ਮੋਗੇ ਪਹੁੰਚੀ ਤਾਂ ਕੁੜੀ ਨੇ ਫੋਨ ਬੰਦ ਕਰ ਦਿੱਤਾ। ਤੇ ਹੁਣ ਜੇਕਰ ਤਾਜ਼ੇ ਮਾਮਲੇ ਦੀ ਗੱਲ ਕਰੀਏ ਤਾਂ ਕੁੜੀ ਮਨਪ੍ਰੀਤ ਕੌਰ ਦੇ ਨਾਲ ਸੋਸ਼ਲ ਮੀਡੀਆ ਦੇ ਜ਼ਰੀਏ ਇਹ ਰਿਸ਼ਤਾ ਬਣਿਆ, ਵਿਆਹ ਦੀ ਤਰੀਕ ਵੀ ਤੈਅ ਹੋਈ, ਪਰ ਜਦ ਬਰਾਤ ਮੋਗੇ ਪਹੁੰਚੀ ਤਾਂ ਕੁੜੀ ਨੇ ਆਪਣਾ ਫੋਨ ਬੰਦ ਕਰ ਦਿੱਤਾ, ਪਤਾ ਗਾਇਬ ਹੋ ਗਿਆ। ਇਹ ਘਟਨਾਵਾਂ ਸਿਰਫ ਇੱਕ ਪਰਿਵਾਰ ਨੂੰ ਹੀ ਨਹੀਂ ਬਲਕਿ ਪੂਰੇ ਸਮਾਜ ਨੂੰ ਹਿਲਾ ਕੇ ਰੱਖ ਦਿੰਦੀਆਂ ਨੇ। ਮੋਗਾ ਦੇ ਵਿੱਚ ਵੱਧਦੀ ਹੋਈ ਧੋਖਾਧੜੀ ਤੇ ਗੈਂਗਵਾਰ ਦੀ ਘਟਨਾਵਾਂ ਨੇ ਹੁਣ ਨੌਜਵਾਨਾਂ ਦੇ ਭਵਿੱਖ ਤੇ ਗੰਭੀਰ ਸਵਾਲ ਖੜੇ ਕਰ ਦਿੱਤੇ ਨੇ। ਉੱਥੇ ਦੂਜੇ ਪਾਸੇ ਇਸ ਲਾੜੇ ਦੀ ਹਾਲਤ ਵੇਖੋ, ਵਿਚਾਰਾ ਕਿਸੇ ਨੂੰ ਮੂੰਹ ਵੀ ਵਿਖਾਣ ਜੋਗਾ ਨਹੀਂ ਰਿਹਾ, ਉਹ ਵਾਰ-ਵਾਰ ਆਪਣਾ ਮੂੰਹ ਲੁਕਾਉਂਦਾ ਹੋਇਆ ਨਜ਼ਰ ਆ ਰਿਹਾ। ਉੱਥੇ ਹੀ ਇਹੀ ਸਵਾਲ ਸਾਹਮਣੇ ਆਉਂਦੇ ਨੇ ਕਿ ਕਿਹੜੇ ਪਾਸੇ ਜਿਹੜੀ ਦੁਨੀਆ ਤੁਰ ਪਈ ਹੈ, ਉਸ ਨੂੰ ਕਿਸੇ ਦੀ ਫੀਲਿੰਗਸ ਦੇ ਨਾਲ ਕਿ ਕੋਈ ਹਰਟ ਹੋ ਰਿਹਾ ਕਿ ਕੋਈ ਪਰਵਾਹ ਨਹੀਂ। ਅੱਜ ਕੱਲ੍ਹ ਲੋਕਾਂ ਦੇ ਦਿਲ ਕਿਹੋ ਜਿਹੇ ਹੋਏ ਨੇ, ਦੂਜਿਆਂ ਦੇ ਦਿਲ ਤੋੜਨ ਤੋਂ ਪਹਿਲਾਂ ਜਰਾ ਵੀ ਨਹੀਂ ਸੋਚਦੇ ਕਿ ਕੱਲ੍ਹ ਨੂੰ ਤੁਸੀਂ ਵੀ ਉਸੇ ਥਾਂ ਤੇ ਹੋ ਸਕਦੇ ਹੋ। ਜੀ ਹਾਂ, ਇੱਕ ਹੋਰ ਮਾਮਲਾ ਜਿੱਥੇ ਕਿ ਲਾੜਾ ਵਿਚਾਰਾ ਆਪਣੀ ਲਾੜੀ ਨੂੰ ਗਲੀ ਗਲੀ ਲੱਭਦਾ ਰਿਹਾ। ਬਿਲਕੁਲ ਵਿਆਹ ਵਾਲੀ ਤਰੀਕ ਤੇ ਨਾ ਲਾੜੀ ਲੱਭੀ, ਨਾ ਮੈਰਿਜ ਪੈਲੇਸ ਤੇ ਨਾ ਹੀ ਪਰਿਵਾਰਕ ਮੈਂਬਰ। amritsar ਤੋਂ ਅੱਜ ਬਰਾਤ ਸੀ ਤੁਰੀ ਸੀ ਮੋਗਾ ਦੇ ਲਈ, ਸਾਰੀਆਂ ਤਿਆਰੀਆਂ ਮੁਕੰਮਲ ਹੋ ਚੁੱਕੀਆਂ ਸੀ। ਲਾੜਾ ਸਿਰ ਤੇ ਸਿਹਰਾ ਸਜਾ ਕੇ ਖੁਸ਼ੀ-ਖੁਸ਼ੀ ਜਦੋਂ ਬਰਾਤ ਲੈ ਕੇ ਮੈਰਿਜ ਪੈਲੇਸ ਪਹੁੰਚਦਾ, ਕੀ ਵੇਖਦਾ? ਨਾ ਲਾੜੀ ਹੈ ਤੇ ਨਾ ਹੀ ਉੱਥੇ ਕੋਈ ਮੈਰਿਜ ਪੈਲੇਸ। ਜੀ ਹਾਂ, ਜਿਹੜੀ ਥਾਂ ਤੇ ਦੱਸਿਆ ਗਿਆ ਸੀ ਕਿ ਮੈਰਿਜ ਪੈਲੇਸ ਹੈ, ਉੱਥੇ ਕੋਈ ਵੀ ਮੈਰਿਜ ਪੈਲੇਸ ਨਹੀਂ ਸੀ। ਲਾੜਾ ਰੋਂਦਾ ਹੋਇਆ ਪੂਰਾ ਦਿਨ ਗਲੀ ਗਲੀ ਲੱਭਦਾ ਰਿਹਾ ਕਿ ਮੇਰੀ ਲਾੜੀ ਕਿੱਥੇ ਹੈ, ਆਖਰ ਕਿੱਥੇ ਰਹਿੰਦੀ ਹੈ, ਸਾਡਾ ਤਾਂ ਅੱਜ ਵਿਆਹ ਸੀ। ਪਰ ਨਾ ਉਹਨਾਂ ਦੇ ਮੋਬਾਈਲ ਮਿਲ ਰਹੇ ਨੇ, ਨਾ ਮੈਰਿਜ ਪੈਲੇਸ ਮਿਲਿਆ ਤੇ ਨਾ ਹੀ ਲਾੜੀ ਦਾ ਕੋਈ ਵੀ ਅਤਾ ਪਤਾ। ਜੀ ਹਾਂ, ਮੋਗੇ ਦੇ ਵਿੱਚ ਇੱਕ ਲਾੜੇ ਦਾ ਵਿਆਹ ਜ਼ਿੰਦਗੀ ਦੀ ਸਭ ਤੋਂ ਖੌਫਨਾਕ ਤੇ ਨਾਟਕੀ ਘਟਨਾ ਦੇ ਵਿੱਚ ਤਬਦੀਲ ਹੋ ਗਈ। ਦਰਅਸਲ ਲਾੜਾ amritsar ਦੇ ਪਿੰਡ ਸੁਲਤਾਨਵਿੰਡੀ ਤੋਂ ਆਪਣੀ ਬਰਾਤ ਲੈ ਕੇ ਮੋਗੇ ਆਇਆ ਸੀ। ਉਸ ਨੂੰ ਨਾ ਤਾਂ ਲਾੜੀ ਮਿਲੀ, ਨਾ ਹੀ ਵਿਆਹ ਦਾ ਪੈਲੇਸ ਤੇ ਨਾ ਹੀ ਪਰਿਵਾਰਕ ਮੈਂਬਰਾਂ ਦਾ ਕੋਈ ਵੀ ਅਤਾ ਪਤਾ।
ਬਾਜੇ ਗਾਜੇ ਤੇ ਖੁਸ਼ੀਆਂ ਦੇ ਨਾਲ ਆਈ ਬਰਾਤ ਨੂੰ ਉਮੀਦ ਸੀ ਕਿ ਉਹਨਾਂ ਦਾ ਸਵਾਗਤ ਹੋਵੇਗਾ, ਪਰ ਸੱਚਾਈ ਇੰਨੀ ਕੁ ਜ਼ਿਆਦਾ ਕੌੜੀ ਸੀ ਕਿ ਪੂਰੀ ਬਰਾਤ ਸ਼ਹਿਰ ਦੀ ਗਲੀਆਂ ਦੇ ਵਿੱਚ ਇੱਕ ਗਲੀ ਤੋਂ ਦੂਜੀ ਗਲੀ, ਇੱਕ ਮੁਹੱਲੇ ਤੋਂ ਦੂਜੇ ਮੁਹੱਲੇ ਘੁੰਮਦੀ ਰਹੀ। ਤੇ ਦੱਸਿਆ ਜਾ ਰਿਹਾ ਕਿ ਜਿਸ ਲਾੜੇ ਦੀ ਭਾਬੀ ਮਨਪ੍ਰੀਤ ਕੌਰ ਨੇ ਇਹ ਰਿਸ਼ਤਾ ਕਰਵਾਇਆ ਸੀ, ਉਹ ਅੱਖਾਂ ਦੇ ਵਿੱਚ ਹੰਝੂ ਲੈ ਕੇ ਬੋਲੀ ਕਿ ਇਹ ਮੇਰੇ ਮਾਮੇ ਦੀ ਕੁੜੀ ਸੀ। ਉੱਥੇ ਹੀ ਲਾੜੇ ਦੀ ਭਾਬੀ ਨੇ ਕਿਹਾ ਕਿ ਜੋ ਕੁੜੀ ਆ ਉਸ ਦਾ ਪੂਰਾ ਪਰਿਵਾਰ ਯੂਕੇ ਦੇ ਵਿੱਚ ਰਹਿੰਦਾ ਹੈ ਤੇ ਅਸੀਂ ਇਸ ਪਰਿਵਾਰ ਦੇ ਨਾਲ ਰੋਜ਼ ਫੋਨ ਤੇ ਗੱਲਬਾਤ ਕਰਦੇ ਸੀ, ਵਿਆਹ ਦੇ ਪ੍ਰਬੰਧਾਂ ਬਾਰੇ ਵੀ ਗੱਲਬਾਤ ਹੁੰਦੀ ਸੀ। ਉਹਨਾਂ ਦੱਸਿਆ ਕਿ ਪਰਿਵਾਰਕ ਮੈਂਬਰਾਂ ਨੂੰ ਫੋਨ ਕਰਕੇ ਵਿਆਹ ਦੇ ਪ੍ਰਬੰਧਾਂ ਦੇ ਬਾਰੇ ਗੱਲਬਾਤ ਜੋ ਸੀ ਚੱਲਦੀ ਰਹਿੰਦੀ ਸੀ। ਉਹਨਾਂ ਨੇ ਕਿਹਾ ਕਿ ਹੁਣ ਨਾ ਹੀ ਲਾੜੀ ਮਿਲ ਰਹੀ ਹੈ, ਨਾ ਉਸ ਦਾ ਘਰ ਤੇ ਨਾ ਉਸ ਦੇ ਮਾਪੇ। ਤੇ ਨਾਲ ਹੀ ਉਹਨਾਂ ਦੱਸਿਆ ਕਿ ਉਹ ਮੋਗਾ ਪੰਦਰਾਂ ਵੀਹ ਸਾਲ ਪਹਿਲਾਂ ਆਈ ਸੀ, ਪਰ ਹੁਣ ਮਾਹੌਲ ਬਹੁਤ ਜ਼ਿਆਦਾ ਬਦਲ ਚੁੱਕਿਆ ਹੈ, ਉਹ ਜਗ੍ਹਾਵਾਂ ਨੂੰ ਪਛਾਣ ਨਹੀਂ ਪਾ ਰਹੀ। ਬੱਸ ਸਟੈਂਡ ਦੇ ਕੋਲ ਛਠੀ ਨੰਬਰ ਗਲੀ ਕਹਿੰਦੇ ਸੀ, ਪਰ ਹੁਣ ਅਜਿਹਾ ਇੱਥੇ ਕੋਈ ਵੀ ਪਰਿਵਾਰ ਨਹੀਂ। ਉਹਨਾਂ ਕਿਹਾ ਕਿ ਜਿਸ ਫੋਨ ਤੇ, ਜਿਸ ਨੰਬਰ ਤੇ ਕੰਟੈਕਟ ਹੁੰਦਾ ਸੀ, ਉਹ ਫੋਨ ਵੀ ਬੰਦ ਆ ਰਿਹਾ। ਉੱਥੇ ਦੂਜੇ ਪਾਸੇ ਲਾੜਾ ਜੋ ਰਾਜਾ ਵਾਂਗ, ਜੋ ਸ਼ਹਿਜ਼ਾਦਿਆਂ ਵਾਂਗ ਸਜ ਕੇ ਬਰਾਤੀ ਟੋਲੀ ਦੇ ਨਾਲ ਆਇਆ ਸੀ, ਵਿਆਹ ਦੀ ਥਾਂ ਉਲਟੀ ਹਾਲਤ ਦੇ ਵਿੱਚ ਰੋਂਦਾ ਹੋਇਆ ਵਾਪਸ ਚਲਾ ਗਿਆ। ਜਿਵੇਂ ਕਿ ਹੋਰਨਾਂ ਮਾਮਲਿਆਂ ਦੇ ਵਿੱਚ ਵੀ ਹੁੰਦਾ, ਇਸ ਵਾਰ ਵੀ ਰਿਸ਼ਤਾ ਫੋਨ ਦੇ ਜ਼ਰੀਏ ਬਣਾਇਆ ਗਿਆ ਸੀ। ਯੂਕੇ ਦੇ ਵਿੱਚ ਰਹਿਣ ਵਾਲੀ ਕੁੜੀ ਤੇ ਉਸਦੇ ਪਰਿਵਾਰਕ ਮੈਂਬਰਾਂ ਨੇ ਦੁੱਲੇ ਦੇ ਲਾੜੇ ਦੇ ਪਰਿਵਾਰ ਦੇ ਨਾਲ ਹਰ ਰੋਜ਼ ਗੱਲ ਕੀਤੀ, ਵਿਆਹ ਦੀਆਂ ਤਿਆਰੀਆਂ ਹੋਈਆਂ, ਵਿਆਹ ਦੀ ਥਾਂ ਦੀ ਜਾਣਕਾਰੀ ਵੀ ਦਿੱਤੀ ਗਈ, ਪਰ ਜਦ ਲਾੜਾ ਮੋਗੇ ਆਇਆ ਤਾਂ ਪਤਾ ਚੱਲਿਆ ਕਿ ਸਭ ਕੁਝ ਝੂਠ ਹੈ। ਲਾੜੇ ਦੇ ਪਿਤਾ ਸੁਖਜੀਤ ਸਿੰਘ ਨੇ ਕਿਹਾ ਕਿ ਸਾਡੇ ਨਾਲ ਕੁੜੀ ਦੇ ਪਰਿਵਾਰ ਵਾਲਿਆਂ ਨੇ ਧੋਖਾ ਕੀਤਾ ਹੈ। ਇਹ ਸਿਰਫ ਇੱਕ ਵਿਆਹ ਨਹੀਂ ਸੀ, ਸਾਡੀ ਇੱਜ਼ਤ, ਸਾਡੀ ਉਮੀਦ, ਸਾਡਾ ਵਿਸ਼ਵਾਸ ਸੀ, ਸਾਨੂੰ ਇਨਸਾਫ ਚਾਹੀਦਾ ਹੈ। ਉਹਨਾਂ ਕਿਹਾ ਕਿ ਜੋ ਪਤਾ ਕੁੜੀ ਦੇ ਵੱਲੋਂ ਦਿੱਤਾ ਗਿਆ ਸੀ ਉਹ ਸਭ ਝੂਠਾ ਸੀ। ਇਹ ਪੂਰੀ ਤਰ੍ਹਾਂ ਨਾਲ ਸੋਚੀ ਸਮਝੀ ਸਾਜ਼ਿਸ਼ ਲੱਗ ਰਹੀ ਹੈ। ਇਹ ਕੋਈ ਪਹਿਲਾ ਮਾਮਲਾ ਨਹੀਂ, ਕੁਝ ਮਹੀਨੇ ਪਹਿਲਾਂ ਵੀ ਤੁਹਾਨੂੰ ਦੱਸ ਦਈਏ ਕਿ jalandhar ਦੇ ਪਿੰਡ ਮੜਿਆਲਾ ਤੋਂ ਆਏ ਇੱਕ ਨੌਜਵਾਨ ਦੀਪਕ, ਜੋ ਕਿ ਦੁਬਈ ਤੋਂ ਆਇਆ ਸੀ, ਉਸ ਦੇ ਨਾਲ ਵੀ ਅਜਿਹਾ ਧੋਖਾ ਹੀ ਹੋਇਆ ਸੀ। ਕੁੜੀ ਮਨਪ੍ਰੀਤ ਕੌਰ ਸੋਸ਼ਲ ਮੀਡੀਆ ਦੇ ਜ਼ਰੀਏ ਉਸ ਦੇ ਨਾਲ ਰਿਸ਼ਤਾ ਬਣਿਆ ਸੀ, ਵਿਆਹ ਦੀ ਤਰੀਕ ਵੀ ਤੈਅ ਹੋਈ, ਪਰ ਜਦ ਬਰਾਤ ਮੋਗੇ ਪਹੁੰਚੀ ਤਾਂ ਕੁੜੀ ਨੇ ਫੋਨ ਬੰਦ ਕਰ ਦਿੱਤਾ। ਤੇ ਹੁਣ ਜੇਕਰ ਤਾਜ਼ੇ ਮਾਮਲੇ ਦੀ ਗੱਲ ਕਰੀਏ ਤਾਂ ਕੁੜੀ ਮਨਪ੍ਰੀਤ ਕੌਰ ਦੇ ਨਾਲ ਸੋਸ਼ਲ ਮੀਡੀਆ ਦੇ ਜ਼ਰੀਏ ਇਹ ਰਿਸ਼ਤਾ ਬਣਿਆ, ਵਿਆਹ ਦੀ ਤਰੀਕ ਵੀ ਤੈਅ ਹੋਈ, ਪਰ ਜਦ ਬਰਾਤ ਮੋਗੇ ਪਹੁੰਚੀ ਤਾਂ ਕੁੜੀ ਨੇ ਆਪਣਾ ਫੋਨ ਬੰਦ ਕਰ ਦਿੱਤਾ, ਪਤਾ ਗਾਇਬ ਹੋ ਗਿਆ। ਇਹ ਘਟਨਾਵਾਂ ਸਿਰਫ ਇੱਕ ਪਰਿਵਾਰ ਨੂੰ ਹੀ ਨਹੀਂ ਬਲਕਿ ਪੂਰੇ ਸਮਾਜ ਨੂੰ ਹਿਲਾ ਕੇ ਰੱਖ ਦਿੰਦੀਆਂ ਨੇ।